ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ 1 ਮਈ ਤੇ ਅੱਖ ਹੈ। 1 ਮਈ ਤੇ ਅੱਖ ਕਿਉਂ ਹੈ? ਉਹਦਾ ਕਾਰਨ ਇਹ ਹੈ ਵੀ ਪੰਜਾਬ ਸਰਕਾਰ ਨੇ ਜਿਹੜਾ 5.5 ਸਾਲਾਂ ਦਾ ਏਰੀਅਰ ਸੀ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦਾ, ਉਹ ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਕੀਤਾ ਸੀ। ਔਰ ਜਿਹੜਾ ਉਹ ਫਾਰਮੂਲਾ ਬਣਾਇਆ ਸੀ ਪੰਜਾਬ ਸਰਕਾਰ ਨੇ, ਵਿੱਤ ਵਿਭਾਗ ਨੇ, ਉਹਦੇ ਮੁਤਾਬਕ ਜਿਹੜੇ ਪੈਨਸ਼ਨਰ ਨੇ 75 ਸਾਲ ਤੋਂ ਘੱਟ ਉਮਰ ਦੇ, ਉਹਨਾਂ ਨੂੰ ਉਹ ਕਿਸ਼ਤ ਜਿਹੜੀ ਹੈ 1 ਅਪ੍ਰੈਲ 2025 ਤੋਂ ਲੱਗਣੀ ਸੀ। ਔਰ ਉਹਦਾ ਅਰਥ ਇਹ ਹੋਇਆ ਵੀ 1 ਮਈ 2025 ਨੂੰ ਜਿਹੜੀ ਪੈਨਸ਼ਨ ਮਿਲਣੀ ਹੈ, ਉਹਦੇ ਵਿੱਚ ਉਹ ਏਰੀਅਰ ਦੀ ਕਿਸ਼ਤ ਐਡ ਹੋਣੀ ਹੈ। ਹਰੇਕ ਪਾਸੇ ਚਰਚਾ, ਭਾਵੇਂ ਇਹ ਪਹਿਲੀ ਏਰੀਅਰ ਦੀ ਇੰਸਟਾਲਮੈਂਟ ਪੈਨਸ਼ਨਰ ਦੀ ਜਿਹੜੀ ਹੈ ਉਹ ਐਡ ਹੋਣੀ ਹੈ, ਨਾਲ ਜੁੜ ਕੇ ਆਉਣੀ ਪੈਨਸ਼ਨ ਦੇ, ਪਰ ਮੁਲਾਜ਼ਮਾਂ ਦੀ ਅੱਖ ਵੀ 1 ਮਈ ਤੇ ਇਸ ਲਈ ਹੈ ਕਿਉਂਕਿ ਪਹਿਲੋਂ ਜਿਹੜੇ ਫੈਸਲੇ ਹੁੰਦੇ ਰਹੇ ਨੇ ਉਹ ਕਿਤੇ ਨਾ ਕਿਤੇ ਲਾਗੂ ਨਹੀਂ ਹੁੰਦੇ ਰਹੇ। ਇੱਕ ਬੇਭਰੋਸਗੀ ਵਾਲਾ ਮਾਹੌਲ ਜਿਹਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਹੈ, ਜਿਹਦੇ ਕਰਕੇ ਸਾਰਿਆਂ ਦੀ ਅੱਖ 1 ਮਈ ਤੇ ਲੱਗੀ ਹੈ ਵੀ ਜਦੋਂ ਪੈਨਸ਼ਨਰਾਂ ਦੀਆਂ ਪੈਨਸ਼ਨਾਂ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਆਉਣਗੀਆਂ ਤੇ ਕੀ ਨਾਲ ਏਰੀਅਰ ਦੀ ਪਹਿਲੀ ਕਿਸ਼ਤ ਜੁੜੀ ਹੋਏਗੀ। ਕਈ ਤਰ੍ਹਾਂ ਦੇ ਸਵਾਲ ਵੀ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿਉਂਕਿ ਇਹ ਸਾਰਾ ਕੰਮ ਬੈਂਕਾਂ ਨੇ ਕਰਨਾ। ਪਤਾ ਲੱਗਾ ਕੁਝ ਬੈਂਕ ਜਿਹੜੇ ਨੇ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਇਹਦੇ ਸੰਬੰਧ ਵਿੱਚ ਰਿਕਾਰਡ ਮੰਗਿਆ ਸੀ ਔਰ ਉਹ ਰਿਕਾਰਡ ਦੀ ਪਹਿਲੋਂ ਉਡੀਕ ਕੀਤੀ ਗਈ, ਕਿੰਨਾ ਕੁ ਰਿਕਾਰਡ ਆਇਆ, ਬੈਂਕ ਨੂੰ ਜੋ ਲੋੜੀਂਦਾ ਸੀ ਉਹ ਰਿਕਾਰਡ ਮਿਲ ਗਿਆ। ਔਰ ਉਸ ਤੋਂ ਅਗਲੀ ਗੱਲ, ਬੈਂਕਾਂ ਵਾਲਿਆਂ ਨੇ ਆਪਣੇ ਕੰਪਿਊਟਰ 'ਚ ਵਿਸ਼ੇਸ਼ ਪ੍ਰੋਗਰਾਮ ਬਣਾਉਣੇ ਸੀ ਕਿਉਂਕਿ ਇਹ ਮੰਥਲੀ ਇੰਸਟਾਲਮੈਂਟ ਜਿਹੜੀਆਂ ਐਡ ਹੋਣੀਆਂ ਨੇ ਪੈਨਸ਼ਨ ਵਿੱਚ, ਉਹ ਕੀ ਪ੍ਰੋਗਰਾਮ ਤਿਆਰ ਹੋ ਗਏ ਨੇ। ਇਹ ਸਾਰੇ ਕੁਝ ਸ਼ੰਕਿਆਂ ਵਾਲੀਆਂ ਗੱਲਾਂ ਨੇ। ਔਰ ਦੂਸਰੀ ਗੱਲ, ਜਿਹੜੇ ਬੋਰਡਾਂ ਕਾਰਪੋਰੇਸ਼ਨਾਂ 'ਚ ਕੰਮ ਕਰਦੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੈਨਸ਼ਨਾਂ ਮਿਲਦੀਆਂ ਨੇ, ਉਹਦੇ ਸੰਬੰਧ ਵਿੱਚ ਵੀ ਪੰਜਾਬ ਸਰਕਾਰ ਨੇ ਜਿਹੜਾ 18 ਫਰਵਰੀ 2025 ਨੂੰ ਕਿਸ਼ਤਾਂ 'ਚ ਏਰੀਅਰ ਦੇਣ ਦਾ ਫੈਸਲਾ ਕੀਤਾ ਸੀ, ਉਹ ਬੋਰਡ ਕਾਰਪੋਰੇਸ਼ਨ ਨੂੰ ਕਹਿ ਦਿੱਤਾ ਸੀ ਵੀ ਉਹ ਆਪਣੇ ਪੱਧਰ ਤੇ ਜੇ ਵਿੱਤੀ ਸਰੋਤ ਉਹਨਾਂ ਦੇ ਹੈਗੇ ਆ ਦੇਣਯੋਗ ਤੇ ਆਪਣੇ ਪੱਧਰ ਤੇ ਫੈਸਲਾ ਕਰਕੇ ਤੇ ਜਿਹੜਾ ਏਰੀਅਰ ਦੇ ਸਕਦੇ ਨੇ। ਪਰ ਜੋ ਜਾਣਕਾਰੀ ਮਿਲੀ ਹੈ, ਕੁਝ ਬੋਰਡ ਕਾਰਪੋਰੇਸ਼ਨ ਹਾਲੇ ਇਸ ਸੰਬੰਧੀ ਕੋਈ ਫੈਸਲਾ ਨਹੀਂ ਕਰ ਸਕੇ। ਖਾਸ ਕਰਕੇ ਜੇ ਆਪਾਂ ਪੰਜਾਬ ਮੰਡੀ ਬੋਰਡ ਦੀ ਗੱਲ ਕਰੀਏ ਤੇ ਪਤਾ ਲੱਗਾ ਵੀ ਇਹਦੇ ਬਾਰੇ ਹਾਲੇ ਪੰਜਾਬ ਮੰਡੀ ਬੋਰਡ ਦੇ ਅਧਿਕਾਰੀਆਂ ਨੇ ਕੋਈ ਫੈਸਲਾ ਨਹੀਂ ਕੀਤਾ। ਔਰ ਪੰਜਾਬ ਮੰਡੀ ਬੋਰਡ ਰਿਟਾਇਰ EMPLOYEES welfare association ਦੇ ਪ੍ਰਧਾਨ ਨੇ ਅਮਰਜੀਤ ਸਿੰਘ ਸਿਵੀਆ, ਉਹਨਾਂ ਨੇ ਕਿਹਾ ਵੀ ਉਹਨਾਂ ਪੈਨਸ਼ਨਰਾਂ ਵੱਲੋਂ ਇੱਕ ਮੈਮੋਰੰਡਮ ਰਿਕੁਐਸਟ ਪੱਤਰ ਜਿਹੜਾ ਹੈ ਉਹ ਮੰਡੀ ਬੋਰਡ ਦੇ ਸਕੱਤਰ ਤੇ ਹੋਰ ਅਧਿਕਾਰੀਆਂ ਨੂੰ, ਚੇਅਰਮੈਨ ਨੂੰ, ਸਾਰਿਆਂ ਨੂੰ ਭੇਜਿਆ ਔਰ ਬੇਨਤੀ ਕੀਤੀ ਹੈ ਵੀ ਜਿਵੇਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਉਹਦੇ ਮੁਤਾਬਕ ਪੈਨਸ਼ਨਰਾਂ ਨੂੰ ਜਿਹੜਾ ਏਰੀਅਰ ਦਾ ਕਿਸ਼ਤਾਂ ਦੇ ਰੂਪ 'ਚ ਜਿਵੇਂ ਦੇਣ ਦਾ ਫੈਸਲਾ ਕੀਤਾ ਉਹਨੂੰ ਲਾਗੂ ਕੀਤਾ ਜਾਵੇ। ਪਰ ਉਹਨਾਂ ਨੇ ਕਿਹਾ ਵੀ ਫਿਲਹਾਲ ਮੰਡੀ ਬੋਰਡ ਨੇ ਇਹਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ, ਜਿਸ ਕਰਕੇ ਪੰਜਾਬ ਮੰਡੀ ਬੋਰਡ ਦੇ ਪੈਨਸ਼ਨਰਾਂ ਨੂੰ 1 ਮਈ ਨੂੰ ਜਿਹੜੀ ਏਰੀਅਰ ਦੀ ਪਹਿਲੀ ਕਿਸ਼ਤ ਉਹ ਮਿਲਣੀ ਸੰਭਵ ਨਹੀਂ ਗੀ। ਔਰ ਦੂਸਰੇ ਪਾਸੇ ਪੰਜਾਬ ਸਰਕਾਰ ਨੇ ਕਿਵੇਂ ਕਿਸ਼ਤਾਂ ਦੇਣ ਦਾ ਫੈਸਲਾ ਕੀਤਾ, ਵੈਸੇ ਪਹਿਲਾਂ ਵੀ ਇਹ ਜ਼ਿਕਰ ਕਰ ਚੁੱਕੇ ਹਾਂ, ਪਰ ਜਿਹੜੀ ਇਹ 18/2/25 ਨੂੰ ਇੱਕ ਲੈਟਰ ਕੱਢੀ ਸੀ ਏਰੀਅਰ ਦੇਣ ਬਾਰੇ, ਉਹ ਵੀ ਬੜੀ ਰੋਚਕ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਜਿਹੜੇ 85 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਪੈਨਸ਼ਨਰ ਨੇ ਉਹਨਾਂ ਨੂੰ 2 ਕਿਸ਼ਤਾਂ ਵਿੱਚ ਸਾਰਾ ਏਰੀਅਰ ਦੇ ਦਿੱਤਾ ਜਾਊਗਾ ਔਰ 75 ਸਾਲ ਤੋਂ ਲੈ ਕੇ 85 ਸਾਲ ਤੱਕ ਦੇ ਜਿਹੜੇ ਪੈਨਸ਼ਨਰ ਨੇ, ਰਿਟਾਇਰਡ EMPLOYEE ਨੇ, ਉਹਨਾਂ ਨੂੰ 12 ਕਿਸ਼ਤਾਂ ਵਿੱਚ ਏਰੀਅਰ ਦਿੱਤਾ ਜਾਊਗਾ। ਔਰ ਜਿਹੜੇ ਪੈਨਸ਼ਨਰ 75 ਸਾਲ ਤੋਂ ਘੱਟ ਉਮਰ ਦੇ ਨੇ ਉਹਨਾਂ ਸਾਰਿਆਂ ਨੂੰ 42 ਇੰਸਟਾਲਮੈਂਟ ਵਿੱਚ ਜਿਹੜਾ ਉਹ ਏਰੀਅਰ ਦਾ ਜਿਹੜਾ ਕਿਸ਼ਤਾਂ ਦੇ ਰੂਪ ਵਿੱਚ ਦੇਣ ਦਾ ਫੈਸਲਾ ਕੀਤਾ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਸਾਲ 2016 ਤੇ 17 ਦਾ ਜਿਹੜਾ ਏਰੀਅਰ ਹੈ ਇਹ 15 ਕਿਸ਼ਤਾਂ ਵਿੱਚ ਦਿੱਤਾ ਜਾਊਗਾ ਔਰ 1 ਅਪ੍ਰੈਲ 2025 ਨੂੰ ਇਹਦੀ ਕਿਸ਼ਤ ਪਹਿਲੀ ਜਿਹੜੀ ਲਾ ਕੇ ਤੇ 1 ਅਪ੍ਰੈਲ 2025 ਤੋਂ ਕਿਸ਼ਤਾਂ ਸ਼ੁਰੂ ਹੋ ਜਾਣਗੀਆਂ। ਸਾਲ 2018-19 ਲਈ ਕਿਹਾ ਸੀ ਵੀ ਇਹ 18 ਮਹੀਨਿਆਂ 'ਚ ਇਸ ਸਾਲ ਦਾ ਜਿਹੜਾ ਏਰੀਅਰ ਉਹ 18 ਕਿਸ਼ਤਾਂ 'ਚ ਦਿੱਤਾ ਜਾਊਗਾ, ਭਾਵ 18 ਮਹੀਨਿਆਂ 'ਚ ਦਿੱਤਾ ਜਾਊਗਾ। ਔਰ ਜੁਲਾਈ 2026 ਤੋਂ ਸਾਲ 2018-19 ਦੀ ਕਿਸ਼ਤ ਜਿਹੜੀ ਆ ਏਰੀਅਰ ਦੀ ਉਹ ਸ਼ੁਰੂ ਹੋਊਗੀ। ਸਾਲ 2020 ਤੋਂ ਲੈ ਕੇ ਸਾਲ 2021 ਤੱਕ, ਭਾਵ 30 ਜੂਨ 2021 ਤੱਕ 9 ਕਿਸ਼ਤਾਂ, ਭਾਵ 9 ਮਹੀਨਿਆਂ ਵਿੱਚ ਏਰੀਅਰ ਦੇਣ ਦਾ ਫੈਸਲਾ ਕੀਤਾ ਸੀ ਔਰ ਇਹਦੀ ਕਿਸ਼ਤ ਜਨਵਰੀ 2028 ਵਿੱਚ ਸ਼ੁਰੂ ਹੋਊਗੀ। ਪਹਿਲੀ ਕਿਸ਼ਤ ਮਿਲੇਗੀ ਸਾਲ 2020-2021 ਦੇ ਏਰੀਅਰ ਦੀ। ਔਰ ਇਹ ਸਾਰੇ ਫਾਰਮੂਲੇ ਤੋਂ ਬੜਾ ਸਪਸ਼ਟ ਹੁੰਦਾ ਹੈ ਵੀ ਜਿਹੜੇ 75 ਸਾਲ ਤੋਂ ਘੱਟ ਉਮਰ ਦੇ ਪੈਨਸ਼ਨਰ ਨੇ ਉਹਨਾਂ ਦਾ ਏਰੀਅਰ ਪੂਰਾ ਅਖੀਰਲੀ ਕਿਸ਼ਤ ਜਿਹੜੀ ਹੈ ਉਹ ਸਤੰਬਰ 2028 ਵਿੱਚ ਦਿੱਤੀ ਜਾਏਗੀ, ਭਾਵ ਸਤੰਬਰ 2028 ਤੱਕ ਕਿਸ਼ਤਾਂ ਵਿੱਚ ਪੰਜਾਬ ਸਰਕਾਰ ਏਰੀਅਰ ਦੇਊਗੀ। ਜੇ ਕਿ ਮੁਲਾਜ਼ਮਾਂ ਦੀ ਗੱਲ ਕਰ ਲਈਏ, ਜਿਹੜੇ ਐਗਜ਼ਿਸਟਿੰਗ ਮੁਲਾਜ਼ਮ ਨੇ, ਕੰਮ ਕਰਦੇ ਨੇ, ਤੇ ਉਹਨਾਂ ਬਾਰੇ ਫੈਸਲਾ ਕੀਤਾ ਪੰਜਾਬ ਸਰਕਾਰ ਨੇ ਵੀ ਉਹਨਾਂ ਨੂੰ 36 ਕਿਸ਼ਤਾਂ ਵਿੱਚ ਜਿਹੜਾ ਏਰੀਅਰ ਦਿੱਤਾ ਜਾਊਗਾ, ਪਰ ਦਿੱਤਾ ਜਾਊਗਾ 1 ਅਪ੍ਰੈਲ 2026 ਤੋਂ, ਭਾਵ ਹੁਣ ਤੋਂ 1 ਸਾਲ ਬਾਅਦ ਸ਼ੁਰੂ ਕੀਤੀ ਜਾਵੇਗੀ ਉਹਨਾਂ ਦੀ ਕਿਸ਼ਤ। ਔਰ ਸਾਲ 2016 ਦਾ ਏਰੀਅਰ 12 ਕਿਸ਼ਤਾਂ ਵਿੱਚ ਦਿੱਤਾ ਜਾਊਗਾ ਤੇ 1 ਅਪ੍ਰੈਲ 2026 ਤੋਂ ਪਹਿਲੀ ਕਿਸ਼ਤ ਉਹਦੀ ਲੱਗੇਗੀ। ਇਸੇ ਤਰ੍ਹਾਂ ਸਾਲ 2017, ਸਾਲ 2018, ਸਾਲ 2019 ਤੇ ਫਿਰ 2020, 30 ਜੂਨ 2021 ਤੱਕ ਇਹ ਸਾਲਾਂ ਦਾ ਏਰੀਅਰ 24 ਮਹੀਨਿਆਂ ਵਿੱਚ, ਭਾਵ 24 ਕਿਸ਼ਤਾਂ 'ਤੇ ਦਿੱਤਾ ਜਾਊਗਾ ਤੇ ਇਹਦੀ ਪਹਿਲੀ ਕਿਸ਼ਤ ਅਪ੍ਰੈਲ 2027 ਨੂੰ ਲੱਗੇਗੀ। ਔਰ ਇਸ ਫਾਰਮੂਲੇ ਮੁਤਾਬਕ ਮੁਲਾਜ਼ਮਾਂ ਨੂੰ ਜਿਹੜਾ ਏਰੀਅਰ ਹੈ ਉਹ 36 ਕਿਸ਼ਤਾਂ ਦੇ ਰੂਪ ਵਿੱਚ ਜਿਹੜਾ ਮਿਲਣਾ, ਉਹਦੀ ਅਖੀਰਲੀ ਕਿਸ਼ਤ ਮਾਰਚ 2029 ਵਿੱਚ ਲੱਗੇਗੀ। ਭਾਵ ਮਾਰਚ 2029 ਤੱਕ ਕਿਸ਼ਤਾਂ 'ਚ ਏਰੀਅਰ ਜਿਹੜਾ ਹੈ ਉਹ ਮੁਲਾਜ਼ਮਾਂ ਨੂੰ ਨਸੀਬ ਹੋਊਗਾ।